ਬੇਹੱਦ ਹੀ ਪੇਨਫੁਲ ਘਟਨਾ ਹੈਗੀ ਆ ਜੀ ਇਹ ਲੁਧਿਆਣੇ ਸ਼ਹਿਰ ਤੋਂ। ਚਲੋ ਦੱਸਦੇ ਹਾਂ ਕਿ ਕਿਸ ਤਰੀਕੇ ਨਾਲ ਇੱਕ ਬੱਚੀ, ਛੇ ਸਾਲ ਦੀ ਇੱਕ ਬੱਚੀ, ਜਿਹਦੇ ਨਾਲ ਕਿ ਸ਼ੋਸ਼ਣ ਹੁੰਦਾ ਰਿਹਾ ਤੇ ਨਾ ਤਾਂ ਬੱਚੀ ਨੂੰ ਇਸ ਚੀਜ਼ ਦੇ ਬਾਰੇ ਪਤਾ ਸੀਗਾ ਤੇ ਨਾ ਹੀ ਉਹਦੀ ਮਾਂ ਨੂੰ ਤੇ ਨਾ ਹੀ ਉਹਦੇ ਕਿਸੇ ਪਰਿਵਾਰ ਦੇ ਮੈਂਬਰ ਨੂੰ। ਚਲੋ ਦੱਸਦੇ ਹਾਂ ਜੀ ਇਹ ਸਟੋਰੀ ਕਿੱਦਾਂ ਸ਼ੁਰੂ ਹੋਈ ਆ, ਇਹ ਸਾਰੀ ਗੱਲਬਾਤ ਕਿੱਦਾਂ ਸ਼ੁਰੂ ਹੋਈ ਆ। ਲੁਧਿਆਣਾ ਸ਼ਹਿਰ ਦੇ ਇੱਕ ਸਕੂਲ ਦੇ ਵਿੱਚ, ਮੈਂ ਬੱਚੀ ਦਾ ਨਾਮ ਨਹੀਂ ਦੱਸੂੰਗੀ, ਗੁਪਤ ਰੱਖਿਆ ਜਾਏਗਾ। ਲੁਧਿਆਣਾ ਦੇ ਇੱਕ ਸਕੂਲ ਦੇ ਵਿੱਚ ਕਹਿੰਦੇ ਛੇ ਸਾਲ ਦੀ ਬੱਚੀ ਇੱਕ ਪੜ੍ਹਦੀ ਸੀਗੀ ਤੇ ਇੱਕ ਦਿਨ ਅਚਾਨਕ ਉਸ ਬੱਚੀ ਨਾਲ ਰੋਜ਼-ਰੋਜ਼ ਕੁਝ ਹੋ ਰਿਹਾ ਹੋਊਗਾ, ਤਾਂ ਬੱਚੀ ਨੇ ਆਪਣੀ ਟੀਚਰ ਨੂੰ ਦੱਸਿਆ ਕਿ ਮਤਲਬ ਮੈਡਮ ਜੀ, ਵੀ ਮੇਰੇ ਨਾਲ ਘਰ ਦੇ ਵਿੱਚ ਨਾ ਮੇਰੇ ਚਾਚਾ ਜੀ ਜਿਹੜੇ ਆ ਉਹ ਰੋਜ਼-ਰੋਜ਼ ਐਦਾਂ ਕਰਦੇ ਨੇ। ਮਤਲਬ ਉਹਨਾਂ ਨੇ ਉਸ ਬੱਚੀ ਨਾਲ ਜੋ ਕੁਝ ਹੋ ਰਿਹਾ ਸੀ ਨਾ, ਉਹ ਸਾਰੀ ਸਟੋਰੀ ਉਸ ਬੱਚੀ ਨੇ ਆਪਣੀ ਟੀਚਰ ਨੂੰ ਦੱਸੀ, ਠੀਕ ਹੈ, ਜੋ ਕਿ ਬਹੁਤ ਪਿਆਰ ਕਰਦੀ ਸੀ ਉਸ ਸਕੂਲ ਦੀ ਟੀਚਰ ਉਸ ਬੱਚੀ ਨੂੰ। ਉਸਨੇ ਸਾਰੀ ਸਟੋਰੀ ਆਪਣੀ ਟੀਚਰ ਨੂੰ ਦੱਸੀ ਤਾਂ ਜਦੋਂ ਟੀਚਰ ਨੇ ਉਹ ਸਟੋਰੀ ਸੁਣੀ ਤਾਂ ਉਹ ਹੈਰਾਨ ਰਹਿ ਗਈ ਕਿ ਇਸ ਛੇ ਸਾਲ ਦੀ ਬੱਚੀ ਨਾਲ ਉਸ ਦਾ ਚਾਚਾ, ਜਿਹੜਾ ਕਿ ਸਗਾ ਚਾਚਾ ਸੀਗਾ, ਵੀ ਉਹ ਇਹ ਕੁਝ ਕਰ ਰਿਹਾ ਵਾ। ਤਾਂ ਉਹਨੂੰ ਸੁਣ ਕੇ ਬਹੁਤ ਹੀ ਦੁੱਖ ਲੱਗਿਆ ਤੇ ਉਸਨੇ ਉਸ ਬੱਚੀ ਦੇ ਮਾਤਾ ਜੀ ਨੂੰ ਫੋਨ ਕੀਤਾ ਘਰ ਦੇ ਵਿੱਚ ਕਿ ਤੁਸੀਂ ਸਕੂਲ ਦੇ ਵਿੱਚ ਆਓ, ਤੁਹਾਡੇ ਨਾਲ ਕੋਈ ਗੱਲਬਾਤ ਕਰਨੀ ਆ ਕਿ ਤੁਹਾਡੀ ਬੱਚੀ ਦੇ ਰਿਗਾਰਡਿੰਗ ਆ। ਤਾਂ ਉਹ ਮਾਂ ਘਬਰਾ ਜਾਂਦੀ ਹੈ ਤੇ ਕਹਿੰਦੀ ਕੀ ਗੱਲ ਹੋਈ? ਉਹ ਕਹਿੰਦੀ ਤੁਸੀਂ ਸਕੂਲ ਆਉਂਗੇ ਤਾਂ ਹੀ ਮੈਂ ਦੱਸੂੰਗੀ ਕਿ ਕੀ ਗੱਲ ਆ। ਜਦੋਂ ਉਸ ਬੱਚੀ ਦੀ ਮਾਂ ਕਹਿੰਦੇ ਸਕੂਲ ਜਾਂਦੀ ਆ ਤਾਂ ਸਾਰਾ ਜਿਹੜਾ ਵੀ ਕੁਝ ਉਹ ਬੱਚੀ ਆਪਣੀ ਟੀਚਰ ਨੂੰ ਦੱਸਦੀ ਆ, ਤਾਂ ਉਹ ਟੀਚਰ ਜਿਹੜੀ ਆ ਉਹ ਸਾਰਾ ਕੁਝ ਉਸ ਮਾਤਾ ਨੂੰ ਦੱਸਦੀ ਆ, ਉਸ ਬੱਚੀ ਦੀ ਮਾਂ ਨੂੰ ਦੱਸਦੀ ਆ ਕਿ ਤੁਹਾਨੂੰ ਪਤਾ ਤੁਹਾਡੀ ਬੱਚੀ ਦੇ ਨਾਲ ਘਰ ਦੇ ਵਿੱਚ ਆਹ ਕੁਝ ਕੀਤਾ ਜਾ ਰਿਹਾ ਵਾ ਤੁਹਾਡੇ ਦਿਓਰ ਦੇ ਵੱਲੋਂ। ਇਹ ਸੁਣ ਕੇ ਉਸ ਬੱਚੀ ਦੀ ਮਾਤਾ ਕਾਫੀ ਨਾਰਾਜ਼ ਹੋ ਜਾਂਦੀ ਆ, ਉਹਨੂੰ ਦੁੱਖ ਲੱਗਦਾ ਆ ਤੇ ਉਹ ਸਦਮਾ ਜਿਹਾ ਸਹਿ ਕੇ ਇਸ ਚੀਜ਼ ਦਾ ਤੇ ਉਹ ਘਰ ਆਪਣੇ ਵਾਪਸ ਜਾਂਦੀ ਆ। ਹੁਣ ਉਹ ਜੁਆਇੰਟ ਫੈਮਿਲੀ ਦੇ ਵਿੱਚ ਰਹਿੰਦੀ ਹੈ ਤੇ ਜਦੋਂ ਉਹ ਘਰ ਜਾਂਦੀ ਹੈ ਤੇ ਆਪਣੇ ਪਰਿਵਾਰ ਦੇ ਵਿੱਚ ਸਾਰਿਆਂ ਨਾਲ ਗੱਲਬਾਤ ਕਰਦੀ ਹੈ, ਆਪਣੇ ਘਰ ਵਾਲੇ ਨਾਲ ਤੇ ਆਪਣੀ ਸੱਸ ਨਾਲ ਵੀ ਥੋੜ੍ਹੀ ਜਿਹੀ ਲੜਾਈ ਨੋਕ ਝੋਕ ਹੁੰਦੀ ਹੈ ਕਿ ਤੁਹਾਡਾ ਛੋਟਾ ਕਿ ਤੁਹਾਡਾ ਛੋਟਾ ਬੇਟਾ ਇਸ ਤਰੀਕੇ ਨਾਲ ਮੇਰੀ ਬੱਚੀ ਨਾਲ ਰੋਜ਼-ਰੋਜ਼ ਇਹ ਕੁਛ ਕਰ ਰਿਹਾ ਵਾ ਕਿ ਮੈਨੂੰ ਅੱਜ ਸਕੂਲ ਤੋਂ ਫੋਨ ਆਇਆ, ਬੱਚੀ ਨੇ ਸਾਰੀ ਹੀ ਘਟਨਾ ਆਪਣੀ ਟੀਚਰ ਨੂੰ ਦੱਸੀ ਹੈ, ਹੈ ਨਾ। ਤਾਂ ਉਹਦੀ ਸੱਸ ਗੁੱਸਾ ਹੋਈ ਤੇ ਉਹਦੇ ਨਾਲ ਲੜਾਈ ਬਹੁਤ ਕੀਤੀ ਕਿ ਤੁਸੀਂ ਮੇਰੇ ਬੱਚੇ ਨੂੰ, ਮਤਲਬ ਮੇਰੇ ਮੁੰਡੇ ਨੂੰ ਤੂੰ ਜਲੀਲ ਕਰ ਰਹੀ ਹੈ, ਮਤਲਬ ਆਪਣੇ ਦਿਓਰ ਨੂੰ ਤੇ ਮੇਰੇ ਮੁੰਡੇ ਨੂੰ ਤੂੰ ਜਲੀਲ ਕਰ ਰਹੀ ਹੈ, ਵੀ ਸੱਸ ਨੇ ਬਹੁਤ ਉਹਨੂੰ ਗਾਲਾਂ ਕੱਢੀਆਂ। ਸੋ ਕਹਿਣ ਦੀ ਗੱਲ ਇਹ ਸੀ ਕਿ ਘਰ ਦੀ ਚਾਰ ਦੀਵਾਰੀ ਦੇ ਅੰਦਰ ਇਹ ਗੱਲ ਸਿਮਟ ਕੇ ਨਹੀਂ ਰਹਿ ਗਈ, ਇਹ ਗੱਲ ਕਿਸ ਤਰੀਕੇ ਨਾਲ ਬਾਹਰ ਗਈ, ਅੱਗੇ ਸੁਣੂਗੇ ਤੁਹਾਡੇ ਹੋਰ ਹੋਸ਼ ਉੱਡ ਜਾਣੇ ਆ। ਉੱਥੇ ਉਸ ਕੁੜੀ ਦਾ ਇੱਕ ਭਰਾ ਸੀਗਾ ਸੱਤ ਸਾਲਾਂ ਦਾ, ਛੇ ਸਾਲ ਦੀ ਬੱਚੀ ਸੀ, ਸੱਤ ਸਾਲ ਦਾ ਉਹਦਾ ਭਰਾ ਸੀਗਾ, ਉਹ ਵੀ ਉੱਥੇ ਮੌਜੂਦ ਸੀ ਜਦੋਂ ਇਹ ਸਾਰੀ ਗੱਲਬਾਤ ਹੋ ਰਹੀ ਸੀਗੀ। ਤੇ ਇਹ ਗੱਲ ਦਾ ਬੱਚੇ ਨੂੰ ਵੀ ਪਤਾ ਲੱਗ ਗਿਆ, ਕਹਿ ਲਓ ਕਿ ਬੱਚੇ ਨੂੰ ਤਾਂ ਇਹ ਇੱਕ ਸਟੋਰੀ ਟਾਈਪ ਦਾ ਲੱਗਿਆ ਹੈ ਨਾ। ਤਾਂ ਉਹ ਉਹਦੀ ਮਾਂ ਜਿਹੜੀ ਆ ਚਾਹੁੰਦੀ ਤਾਂ ਸਟੈਂਡ ਲੈ ਸਕਦੀ ਸੀ ਬਹੁਤ ਤਕੜਾ, ਪਰ ਉਹ ਵਿਚਾਰੀ ਨੇ ਸਟੈਂਡ ਨਹੀਂ ਲਿਆ ਗਾ, ਉਹ ਉੱਥੇ ਚੁੱਪ ਕਰ ਗਈ ਆਪਣੇ ਸੱਸ ਦੇ ਤਾਨੇ ਮਿਹਣੇ ਸਰ ਜਰ ਜਰ ਕੇ ਕਿ ਮੇਰੀ ਬੱਚੀ ਨਾਲ ਆਹ ਕੁਝ ਹੋ ਰਿਹਾ ਵਾ, ਹੈ ਨਾ। ਸੋ ਸਾਰੀ ਇਸ ਗੱਲ ਨੂੰ ਅੰਦਰੇ ਅੰਦਰ ਪੀ ਗਈ ਤੇ ਉਹਨੇ ਚੁੱਪੀ ਸਾਧ ਲਈ, ਦੁਬਾਰਾ ਉਹਨੇ ਕੁਝ ਐਕਸ਼ਨ ਨਹੀਂ ਲਿਆ ਗਾ। ਪਰ ਅੱਗੇ ਕੀ ਹੋਇਆ, ਅੱਗੇ ਹੋਇਆ ਕਿ ਜਿਹੜਾ ਉਸ ਕੁੜੀ ਸੀਗਾ, ਉਸ ਕੁੜੀ ਦਾ ਇੱਕ ਭਰਾ ਸੀ, ਕਹਿੰਦੇ ਅੱਗੇ ਸੱਤ ਸਾਲ ਦਾ ਕੁੜੀ ਦਾ ਭਰਾ ਸੀਗਾ, ਵੀ ਉਸ ਭਰਾ ਨੇ ਸਾਰੀ ਸਟੋਰੀ ਸੁਣ ਲਈ ਵੀ ਮੇਰੇ ਚਾਚਾ ਜੀ ਐਦਾਂ ਐਦਾਂ ਕਰਕੇ, ਮਤਲਬ ਜੋ ਵੀ ਗਲਤ ਕੰਮ ਹਰਕਤਾਂ ਸੀਗੀਆਂ, ਗਲਤ ਕੰਮ ਸੀਗਾ ਹੈ ਨਾ, ਵੀ ਮੇਰੇ ਚਾਚਾ ਜੀ ਕਰਦੇ ਸੀਗੇ, ਵੀ ਮੈਂ ਵੀ ਹੁਣ ਆਪਣੀ ਭੈਣ ਦੇ ਨਾਲ ਕਰੂੰਗਾ। ਉਹਦੀ ਭੈਣ ਛੋਟੀ ਸੀ, ਉਹਨੂੰ ਤਾਂ ਇਹ ਖੇਲ ਖੇਲ ਲੱਗ ਰਹੀ ਸੀਗੀ ਹੈ ਨਾ, ਵੀ ਚਾਚਾ ਜੀ ਕਰ ਰਹੇ ਤਾਂ ਮੈਂ ਵੀ ਕਰੂੰਗਾ। ਸੋ ਉਸ ਬੱਚੇ ਨੇ ਸੇਮ ਉਹੀ ਚੀਜ਼ ਆਪਣੇ ਭੈਣ ਦੇ ਨਾਲ ਕਹਿੰਦੇ ਕੰਟੀਨਿਊ ਉਹ ਵੀ ਕਰਨ ਲੱਗ ਪਿਆ, ਜਿਹੜੀ ਕਿ ਉਹਦੇ ਚਾਚਾ ਕਰਦਾ ਹੁੰਦਾ ਸੀ। ਇਹੀ ਨਹੀਂ, ਇਹ ਗੱਲ ਇੰਨੀ ਅੱਗੇ ਵਧੀ ਕਿ ਉਹ ਬੱਚਾ ਸਕੂਲ ਜਾਂਦਾ ਹੁੰਦਾ ਸੀਗਾ ਤੇ ਤੁਹਾਨੂੰ ਪਤਾ ਹੀ ਹੈ ਬੱਚੀ ਵੀ ਬੱਚਾ ਦੋਨੋਂ ਸਕੂਲ ਜਾਂਦੇ ਸੀਗੇ, ਤੇ ਬੱਚੇ ਨੇ ਜਿਹੜਾ ਉਹਦਾ ਭਰਾ ਸੀਗਾ, ਕੁੜੀ ਦਾ, ਛੋਟੀ ਕੁੜੀ ਦਾ ਭਰਾ ਸੀ, ਉਹਨੇ ਸਾਰੀ ਜਾ ਕੇ ਇਹ ਘਟਨਾ ਕਿ ਇਸ ਤਰੀਕੇ ਨਾਲ ਮੈਂ ਆਪਣੀ ਭੈਣ ਦੇ ਨਾਲ ਖੇਡਿਆ, ਤਾਂ ਉਹਨੇ ਆਪਣੇ ਮਿੱਤਰਾਂ ਦੋਸਤਾਂ ਨੂੰ ਵੀ ਦੱਸਤੀ ਜਿਹੜੇ ਕਿ ਉਹਦੀ ਕਲਾਸ ਦੇ ਵਿੱਚ ਪੜ੍ਹਦੇ ਸੀ, ਉਹ ਛੋਟੇ ਛੋਟੇ ਬੱਚੇ, ਉਹਨੇ ਸਾਰਿਆਂ ਨੂੰ ਦੱਸਤਾ। ਉਹਨਾਂ ਨੇ ਇਹ ਗੱਲ ਕਹੀ ਕਿ ਤੂੰ ਇਦਾਂ ਕਰੀ, ਬੱਚੇ ਦੇ ਦੋਸਤਾਂ ਨੇ ਉਹਨੂੰ ਕਿਹਾ ਕਿ ਤੂੰ ਆਪਣੀ ਭੈਣ ਨੂੰ ਕੱਲ੍ਹ ਲੈ ਕੇ ਆਈ, ਆਪਾਂ ਸਾਰੇ ਜਾਣੇ ਮਿਲ ਕੇ ਖੇਡਾਂਗੇ, ਕਿਉਂਕਿ ਬੱਚਿਆਂ ਦੇ ਲਈ ਵੀ ਇੱਕ ਗੇਮ ਸੀ। ਸੱਤ ਸਾਲ ਦੇ ਬੱਚੇ ਨੂੰ ਕਿੰਨਾ ਕੁ ਪਤਾ ਹੋਵੇਗਾ ਜਾਂ ਛੇ ਸਾਲ ਦੀ ਬੱਚੀ ਨੂੰ ਕਹਿ ਲਓ ਕਿੰਨਾ ਕੁ ਪਤਾ ਹੋਵੇਗਾ। ਉਸ ਤਰੀਕੇ ਨਾਲ ਉਸ ਬੱਚੇ ਨੇ ਆਪਣੀ ਭੈਣ ਨੂੰ ਲੈ ਗਿਆ ਤੇ ਸਭ ਕੁਝ ਜਿੰਨੇ ਉਹਦੇ ਦੋਸਤ ਮਿੱਤਰ ਸੀਗੇ ਜਿਹੜੇ ਉਸ ਬੱਚੇ ਦੇ ਫਰੈਂਡ ਸਰਕਲ ਦੇ ਵਿੱਚ ਸੀ, ਫਿਰ ਸਾਰੇ ਹੀ ਉਸ ਤਰੀਕੇ ਨਾਲ ਕਰਨ ਲੱਗ ਪਏ। ਸੋ ਕਹਿਣ ਦੀ ਗੱਲ ਇਹ ਹੈ ਕਿ ਸਾਨੂੰ ਸਿੱਖਿਆ ਦੇਣ ਦੀ ਲੋੜ ਆ ਆਪਣੇ ਬੱਚਿਆਂ ਨੂੰ, ਬੈਡ ਟੱਚ ਗੁੱਡ ਟੱਚ ਕੀ ਹੁੰਦਾ ਆ ਦੱਸਣਾ ਚਾਹੀਦਾ ਵਾ, ਤੇ ਜਿੱਥੇ ਕਿਤੇ ਹੋ ਸਕਦਾ ਹੈ ਉਸ ਮਾਂ ਨੂੰ ਵੀ ਸਟੈਂਡ ਲੈਣਾ ਚਾਹੀਦਾ ਸੀਗਾ ਆਪਣੀ ਬੱਚੀ ਦੇ ਖਾਤਰ, ਪਰ ਉਹ ਇੱਜ਼ਤ ਦੇ ਖਾਤਰ ਚੁੱਪ ਕਰ ਗਈ ਕਿ ਘਰ ਦੀ ਗੱਲ ਆ, ਘਰ ਵਿੱਚ ਹੀ ਰਹਿ ਜਾਣੀ ਚਾਹੀਦੀ, ਉਸਨੇ ਸਟੈਂਡ ਨਹੀਂ ਲਿਆ ਸੀਗਾ। ਇਸ ਕਰਕੇ ਇਹ ਵਾਕਾ ਦੇਖੋ ਕਿੱਥੇ ਤੱਕ ਪਹੁੰਚ ਗਿਆ ਕਿ ਈਵਨ ਕਿ ਸੱਗਾ ਭਰਾ ਨੇ ਵੀ ਉਹ ਸਭ ਕੁਝ ਕੀਤਾ। ਸੱਗੇ ਭਰਾ ਦੇ ਜਿਹੜੇ ਕਲਾਸ ਦੇ ਵਿੱਚ ਪੜ੍ਹਦੇ ਸੱਜਣ ਮਿੱਤਰ, ਜਿਹੜੇ ਉਹਦੇ ਦੋਸਤ ਸੀਗੇ ਚਾਰ ਪੰਜ, ਉਹਨਾਂ ਨੇ ਵੀ ਉਹਦੇ ਨਾਲ ਉਹ ਸਭ ਕੁਝ ਕੀਤਾ। ਸੋ ਕਹਿਣ ਦਾ ਮਤਲਬ ਸ਼ੋਸ਼ਣ ਦਾ ਸ਼ਿਕਾਰ ਬੱਚੀ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਕਿਸ ਤਰੀਕੇ ਨਾਲ ਹੁੰਦੀ ਰਹੀ ਹੈ ਨਾ। ਦੇਖੋ, ਇਹ ਬਹੁਤ ਹੀ ਬੁਰਾ ਹੋਇਆ ਉਸ ਬੱਚੀ ਦੇ ਨਾਲ। ਸੋ ਅੱਗੇ ਤੋਂ ਤੁਸੀਂ ਸਾਰੇ ਜਾਣੇ ਕਿਰਪਾ ਕਰਕੇ ਧਿਆਨ ਰੱਖੋ ਕਿ ਆਪਣੇ ਬੱਚਿਆਂ ਦੇ ਲਈ ਕਿਤੇ ਆਵਾਜ਼ ਚੱਕਣੀ ਅਗਰ ਬਣਦੀ ਹੈ ਨਾ, ਤਾਂ ਤੁਸੀਂ ਆਵਾਜ਼ ਚੱਕਿਆ ਕਰੋ। ਇਹ ਘਟਨਾ ਜੀ ਸਾਰੀ ਲੁਧਿਆਣੇ ਸ਼ਹਿਰ ਦੀ ਆ। ਜੋ ਕੁਛ ਇਹ ਵਾਕਾ ਹੋਇਆ ਵਾ ਉਸ ਬੱਚੀ ਦੇ ਨਾਲ, ਬਹੁਤ ਦੁੱਖ ਆ ਸਾਨੂੰ ਇਸ ਚੀਜ਼ ਦੇ ਨਾਲ ਕਿ ਨਹੀਂ ਹੋਣਾ ਚਾਹੀਦਾ ਸੀ। ਪਰਿਵਾਰਾਂ ਦੇ ਵਿੱਚ ਰਿਸ਼ਤਿਆਂ ਨੂੰ ਜੋੜ ਕੇ ਰੱਖਣ ਵਾਲੀ ਕੜੀ ਹਮੇਸ਼ਾ ਰਹਿਣੀ ਚਾਹੀਦੀ ਹੈ। ਪਿਆਰ ਸਤਿਕਾਰ ਸਭ ਨੂੰ ਮਿਲਣਾ ਚਾਹੀਦਾ, ਬੱਚੀਆਂ ਤਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਸੋ ਭਾਈ ਧਿਆਨ ਰੱਖਿਆ ਕਰੋ ਜੀ। ਸਤਿ ਸ਼੍ਰੀ ਅਕਾਲ।